ਦਸਤਾਰਧਾਰੀ ਨਹੀਂ ਹੈ, ਭਾਵ ਕਿ ਕੋਈ ਗੈਰ ਸਿੱਖ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਆਉਂਦੇ ਨੇ, ਉਹਨਾਂ ਦੀ ਦੁਕਾਨਦਾਰਾਂ ਦੇ ਵੱਲੋਂ, ਰਸਤਿਆਂ ਦੇ ਵਿੱਚ ਖਲੋਤੇ ਹੋਏ ਵਿਅਕਤੀਆਂ ਦੇ ਵੱਲੋਂ ਰੁਮਾਲ ਵੇਚ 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 ਕੇ, ਰੁਮਾਲੇ ਵੇਚ ਵੇਚ ਕੇ ਇੱਕ ਤਾਂ ਲੁੱਟ ਖਸੁੱਟ ਬਹੁਤ ਕੀਤੀ ਜਾ ਰਹੀ ਹੈ। ਔਰ ਉਹਨਾਂ ਰੁਮਾਲਾਂ ਦੇ ਉੱਤੇ ਖੰਡੇ ਦਾ ਜਾਂ ਇੱਕ ਓੰਕਾਰ ਦਾ ਚਿੰਨ੍ਹ ਬਣਿਆ ਹੁੰਦਾ ਹੈ ਜਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਿਖਿਆ ਹੁੰਦਾ ਹੈ। ਮੱਥਾ ਟੇਕਣ ਤੋਂ ਬਾਅਦ ਉਹ ਜਿਹੜੇ ਵਿਅਕਤੀ ਨੇ ਉਹ ਅਗਿਆਨਤਾ ਵਸ ਉਸ ਰੁਮਾਲ ਨੂੰ ਆਪਣੇ ਸਿਰ ਤੋਂ ਲਾਹ ਕੇ ਕਿਸੇ ਵੀ ਐਸੀ ਵੈਸੀ ਜਗ੍ਹਾ ਤੇ ਸੁੱਟ ਦਿੰਦੇ ਨੇ, ਜੋ ਕਿ ਜਗ੍ਹਾ ਬਹੁਤ ਗੰਦੀ ਹੁੰਦੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜੀ ਸਾਡੇ ਚਿੰਨ੍ਹਾਂ ਦੀ ਜਿਹੜੀ ਬੇਅਦਬੀ ਹੈ, ਉਹ ਹੋ ਰਹੀ ਹੈ। ਦੇਖੋ, ਇਹ ਬੜੀ ਇੱਕ ਜਾਗਰੂਕ ਕਰਨ ਵਾਲੀ ਗੱਲ ਹੈ। ਮੇਰੀ ਮੈਨੇਜਰ ਸਾਹਿਬ ਨਾਲ ਗੱਲ ਹੋਈ ਹੈ, ਉਹਨਾਂ ਨੇ ਹਰਿਮੰਦਰ ਸਾਹਿਬ ਦੇ ਸਾਰੇ ਗੇਟਾਂ ਦੇ ਉੱਤੇ ਕੁਛ ਰੁਮਾਲ ਜਿਹੜੇ ਨੇ ਉਹ ਰਖਵਾ ਦਿੱਤੇ ਨੇ। ਔਰ ਅਸੀਂ ਵੀ ਸੰਗਤ ਨੂੰ ਮੀਡੀਆ ਦੇ ਰਾਹੀਂ ਇਹ ਬੇਨਤੀ ਕਰਦੇ ਹਾਂ ਕਿ ਜੋ ਦਸਤਾਰਧਾਰੀ ਨਹੀਂ ਹੈ, ਭਾਵ ਕਿ ਕੋਈ ਗੈਰ ਸਿੱਖ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਆਉਂਦੇ ਨੇ, ਉਹਨਾਂ ਦੀ ਦੁਕਾਨਦਾਰਾਂ ਦੇ ਵੱਲੋਂ, ਰਸਤਿਆਂ ਦੇ ਵਿੱਚ ਖਲੋਤੇ ਹੋਏ ਵਿਅਕਤੀਆਂ ਦੇ ਵੱਲੋਂ ਰੁਮਾਲ ਵੇਚ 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 ਕੇ, ਰੁਮਾਲੇ ਵੇਚ ਵੇਚ ਕੇ ਇੱਕ ਤਾਂ ਲੁੱਟ ਖਸੁੱਟ ਬਹੁਤ ਕੀਤੀ ਜਾ ਰਹੀ ਹੈ। ਔਰ ਉਹਨਾਂ ਰੁਮਾਲਾਂ ਦੇ ਉੱਤੇ ਖੰਡੇ ਦਾ ਜਾਂ ਇੱਕ ਓੰਕਾਰ ਦਾ ਚਿੰਨ੍ਹ ਬਣਿਆ ਹੁੰਦਾ ਹੈ ਜਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਿਖਿਆ ਹੁੰਦਾ ਹੈ। ਮੱਥਾ ਟੇਕਣ ਤੋਂ ਬਾਅਦ ਉਹ ਜਿਹੜੇ ਵਿਅਕਤੀ ਨੇ ਉਹ ਅਗਿਆਨਤਾ ਵਸ ਉਸ ਰੁਮਾਲ ਨੂੰ ਆਪਣੇ ਸਿਰ ਤੋਂ ਲਾਹ ਕੇ ਕਿਸੇ ਵੀ ਐਸੀ ਵੈਸੀ ਜਗ੍ਹਾ ਤੇ ਸੁੱਟ ਦਿੰਦੇ ਨੇ, ਜੋ ਕਿ ਜਗ੍ਹਾ ਬਹੁਤ ਗੰਦੀ ਹੁੰਦੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜੀ ਸਾਡੇ ਚਿੰਨ੍ਹਾਂ ਦੀ ਜਿਹੜੀ ਬੇਅਦਬੀ ਹੈ, ਉਹ ਹੋ ਰਹੀ ਹੈ। ਦੁਕਾਨਦਾਰਾਂ ਨੂੰ ਬੇਨਤੀ ਹੈ ਕਿ ਰੁਮਾਲ, ਚਿੰਨ੍ਹਾਂ ਵਾਲੇ ਰੁਮਾਲ ਬਿਲਕੁਲ ਨਾ ਬਣਾਓ। ਔਰ ਸੰਗਤ ਨੂੰ ਬੇਨਤੀ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਾਰੇ ਦਰਵਾਜ਼ਿਆਂ ਤੇ, ਸਾਰੀਆਂ ਐਂਟਰੀਆਂ ਤੇ ਐਸੇ ਰੁਮਾਲ ਰਖਵਾ ਦਿੱਤੇ ਨੇ ਔਰ ਸੰਗਤ ਉੱਥੋਂ ਹੀ ਰੁਮਾਲ ਜਿਹੜਾ ਹੈ ਉਹ ਪ੍ਰਾਪਤ ਕਰਕੇ ਤੇ ਵਾਪਸ ਆ ਕੇ ਮੱਥਾ ਟੇਕਣ ਤੋਂ ਬਾਅਦ ਉੱਥੇ ਹੀ ਰੁਮਾਲ ਜਿਹੜਾ ਹੈ ਉਹ ਰੱਖ ਕੇ ਜਾਵੇ। ਔਰ ਦਰਬਾਰ ਸਾਹਿਬ ਵੱਲੋਂ ਉਹਨਾਂ ਰੁਮਾਲਾਂ ਨੂੰ ਬਾਕਾਇਦਾ ਦੁਬਾਰਾ ਫਿਰ ਸਾਫ਼ ਕਰਵਾ ਕੇ ਤੇ ਉੱਥੇ ਰੱਖਣ ਦਾ ਜਿਹੜਾ ਯਤਨ ਹੈ ਉਹ ਕੀਤਾ ਜਾਏਗਾ। ਰੁਮਾਲੇ ਥਾਂ ਥਾਂ ਤੇ ਦੁਕਾਨਾਂ ਤੇ ਟੰਗੇ ਹੋਏ ਨੇ, ਗਲੀਆਂ ਬਾਜ਼ਾਰਾਂ ਵਿੱਚ ਹੈਰੀਟੇਜ ਸਟਰੀਟ ਹੈ, ਉੱਥੇ ਰੁਮਾਲੇ ਵੇਚੇ ਜਾ ਰਹੇ ਨੇ। ਮੈਂ ਪਹਿਲਾਂ ਵੀ ਇੱਕ ਵਾਰ ਇੰਟਰਵਿਊ 'ਚ ਇਹ ਗੱਲ ਕਹੀ ਸੀ ਕਿ ਕੌਮ ਦਾ ਪੈਸਾ ਬਰਬਾਦ ਨਾ ਕਰੋ, ਆਪਣਾ ਪੈਸਾ ਧਨ ਬਰਬਾਦ ਨਾ ਕਰੋ, ਕਿਉਂਕਿ ਰੁਮਾਲੇ ਇੰਨੇ ਜ਼ਿਆਦਾ ਗਿਣਤੀ ਵਿੱਚ ਹਾਲੇ ਵੀ ਗੁਰਦੁਆਰਿਆਂ ਵਿੱਚ ਆ ਰਹੇ ਨੇ ਕਿ ਜਿਸ ਨਾਲ ਕੌਮ ਦੇ ਕਰੋੜਾਂ ਰੁਪਈਆਂ ਦੀ ਹਰ ਰੋਜ਼ ਬਰਬਾਦੀ ਹੋ ਰਹੀ ਹੈ। ਜਿਸ ਚੀਜ਼ ਦੀ ਗੁਰੂ ਘਰ ਵਿੱਚ ਵਰਤੋਂ ਹੋਵੇ, ਜ਼ਰੂਰਤ ਹੋਵੇ, ਸਾਨੂੰ ਉਹ ਵਸਤੂਆਂ ਹਮੇਸ਼ਾ ਗੁਰੂ ਘਰ ਦੇ ਵਿੱਚ ਭੇਟ ਕਰਨੀਆਂ ਚਾਹੀਦੀਆਂ ਨੇ। ਇਸ ਤਰ੍ਹਾਂ ਰੁਮਾਲੇ ਚੜ੍ਹਾ ਚੜ੍ਹਾ ਕੇ ਤੇ ਆਪਣੇ ਪੈਸੇ ਨੂੰ ਸਾਨੂੰ ਖਰਾਬ ਨਹੀਂ ਕਰਨਾ ਚਾਹੀਦਾ। ਐਸੀ ਸ਼੍ਰੀ ਹਰਿਮੰਦਰ ਸਾਹਿਬ ਇੱਕ ਸੈਕਿੰਡ ਵੀ ਨਹੀਂ ਲੱਗਦਾ ਕਿ ਅਸੀਂ ਇੱਕ ਸੈਕਿੰਡ ਵਾਸਤੇ ਰੁਮਾਲਾ ਕੇਵਲ ਗੁਰੂ ਸਾਹਿਬ ਦੇ ਨਾਲ ਛੁਹਾ ਕੇ ਤੇ ਅਸੀਂ ਉਹਨੂੰ ਰੱਖ ਦਿੰਦੇ ਹਾਂ ਕਿਸੇ ਕੰਮ ਵਾਸਤੇ, ਵਰਤੋਂ ਵਿੱਚ ਜਿਹੜਾ ਉਹ ਰੁਮਾਲਾ ਬਿਲਕੁਲ ਨਹੀਂ ਆਉਂਦਾ। ਔਰ ਜ਼ਿਆਦਾਤਰ ਰੁਮਾਲਿਆਂ ਦੇ ਰੰਗ ਫੇਟ ਹੋਏ ਹੁੰਦੇ ਨੇ, ਰੁਮਾਲਿਆਂ ਦੇ ਵਿੱਚ ਗੰਦੇ ਗੱਦੇ ਜਿਹੜੇ ਗੱਤੇ ਨੇ ਉਹ ਪਾਏ ਹੋਣ ਕਰਕੇ ਇੰਨੀ ਭੈੜੀ ਬਦਬੂ ਰੁਮਾਲਿਆਂ ਦੇ ਵਿੱਚੋਂ ਆਉਂਦੀ ਹੈ ਕਿ ਉੱਥੇ ਸਪਰੇਅ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਜਿਹੜਾ ਸਾਨੂੰ ਉਹ ਜਿਹੜੀ ਦੁਰਗੰਧੀ ਹੈ ਉਹਨੂੰ ਖਤਮ ਕਰਨਾ ਪੈਂਦਾ। ਸੋ ਮੇਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਿੱਖੀ ਚਿੰਨ੍ਹਾਂ ਵਾਲੇ ਜਿਹੜੇ ਰੁਮਾਲ ਨੇ ਉਹ ਕੋਈ ਨਾ ਵੇਚੋ, ਨਾ ਖਰੀਦੋ। ਔਰ ਜਿਹੜੇ ਰੁਮਾਲਿਆਂ ਦੇ ਖਰੀਦ ਕਰਕੇ ਤੁਸੀਂ ਪੈਸਾ ਜਿਹੜਾ ਆਪਣਾ ਬਰਬਾਦ ਕਰ ਰਹੇ ਹੋ, ਕਿਉਂਕਿ ਗੈਰ ਸਿੱਖਾਂ ਨੂੰ ਖਾਸ ਕਰਕੇ ਇਹ ਗੱਲ ਦੁਕਾਨਦਾਰਾਂ ਵੱਲੋਂ ਕਹੀ ਜਾਂਦੀ ਹੈ ਕਿ ਜੇਕਰ ਤੁਸੀਂ ਰੁਮਾਲਾ ਨਹੀਂ ਚੜ੍ਹਾਓਗੇ ਤੇ ਤੁਹਾਡੀ ਯਾਤਰਾ ਸਫਲ ਨਹੀਂ ਹੋਏਗੀ। ਇਹ ਬਿਲਕੁਲ ਐਸਾ ਗੱਲ ਨਹੀਂ ਹੈ। ਇਹ ਬਿਲਕੁਲ ਸਾਨੂੰ ਐਸੀ ਜਿਹੜੀ ਸੋਚ ਹੈ ਇਹ ਨਹੀਂ ਰੱਖਣੀ ਚਾਹੀਦੀ। ਜੋ ਸ਼ਰਧਾ ਕਰਕੇ ਤਿਲ ਲੈ ਕੇ, ਫੁੱਲ ਲੈ ਕੇ, ਜੋ ਵੀ ਸ਼ਰਧਾ ਲੈ ਕੇ ਕੋਈ ਸਿੱਖ, ਕੋਈ ਵਿਅਕਤੀ ਗੁਰੂ ਘਰ ਵਿੱਚ ਆ ਕੇ ਮੱਥਾ ਟੇਕਦਾ, ਉਹਦੀ ਜਿਹੜੀ ਭੇਟਾ ਹੈ ਉਹ ਗੁਰੂ ਘਰ ਵਿੱਚ ਪ੍ਰਵਾਨ ਹੁੰਦੀ ਹੈ। ਆਪਣੇ ਪੈਸੇ ਦੀ ਬਰਬਾਦੀ ਜਿਹੜੀ ਹੈ ਸਾਨੂੰ ਬਿਲਕੁਲ ਨਹੀਂ ਕਰਨੀ ਚਾਹੀਦੀ ਔਰ ਸਿੱਖੀ ਦੇ ਚਿੰਨ੍ਹਾਂ ਦੇ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ ਉਹ ਤੁਰੰਤ ਬੰਦ ਕਰਨਾ ਚਾਹੀਦਾ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.